ਹਾਂਜੀ ਬਾਈ ਜੀ, ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ, ਪਿੰਡ ਆ ਗਿਆ ਲਹਿਰਾ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਨਥਾਣਾ। ਬਾਈ ਸਰਬਜੀਤ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਆਮ ਪਸ਼ੂ ਪਾਲਕ ਆ, ਘਰੇਲੂ ਪਸ਼ੂ ਪਾਲਕ ਵੀਰੇ। ਬਾਈ ਨੇ ਇੱਕ ਆਹ ਮੱਝ ਸੇਲ ਕਰਨੀ ਆ, ਚੰਗੇ ਦੁੱਧ ਦੀ ਦੱਸਦਾ ਮਾਲਕ। ਬਾਕੀ ਮੁੱਲ ਬਾੜੀ ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਇਹਦਾ ਭਾਅ ਰੱਖਦਾ। ਨੰਬਰ ਆਪਾਂ ਬਾਈ ਦਾ ਵੀਡੀਓ ਦੇ ਵਿੱਚ ਹੀ ਲੈ ਲਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਤੇਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਗੱਬਣ ਹੈਗੀ ਆ, ਕੁਛ ਕੁ ਦਿਨ ਸੂਣ ਦੇ ਲੈਂਦੀ ਆ। ਸੋ ਆਜੋ ਆਪਾਂ ਸਾਰੀ ਜਾਣਕਾਰੀ ਵੀਰ ਤੋਂ ਲੈਣੇ ਆ, ਕੀ ਬਾਈ ਇਹਦੀ ਗੱਲਬਾਤ ਕਰਦਾਗਾ। ਹੋਰ ਸਰਬਜੀਤ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰੇ।
ਪਿੰਡ ਬਾਈ ਲਹਿਰਾ ਖਾਨਾ, ਕਿੱਥੇ ਜੇ ਘਰ ਆ, ਕਿੱਥੇ ਜੇ ਪਿੰਡ ਆਪਣਾ?
ਹਾਂ ਬਾਈ, ਪਿੰਡ ਲਹਿਰਾ ਖਾਨਾ। ਘਰ ਬਾਈ ਆਪਣਾ ਬੀਐਸਐਨਐਲ ਦੇ ਟਾਵਰ ਕੋਲੇ ਹੈ।
ਠੀਕ ਆ।
ਆਪਣਾ ਪਿੰਡ ਇਹ ਬਾਈ ਭੁੱਚੋ ਕਿਲ ਮੰਡੀ ਤੋਂ ਤਿੰਨ ਕਿਲੋਮੀਟਰ।
ਭੁੱਚੋ ਮੰਡੀ ਤੋਂ ਤਿੰਨ ਕੁ ਕਿਲੋਮੀਟਰ।
ਹਾਂ ਬਾਈ, ਇਧਰ ਲਹਿਰਾ ਮੈਂ ਬਤਾ ਗਿਆ।
ਠੀਕ ਆ ਵੀਰੇ, ਠੀਕ ਆ।
ਤੇ ਪਨ ਫਨ ਬਾਈ ਆਪਾਂ ਨੂੰ ਇੱਕ ਕਿਲੋਮੀਟਰ ਹੈ ਨਵਾਂ ਬਣਿਆ ਜਿਹੜਾ।
ਠੀਕ ਆ ਜੀ, ਠੀਕ ਆ, ਠੀਕ ਆ। ਸਰਬਜੀਤ ਵੀਰੇ, ਇਹ ਕਿੰਨਵਾਂ ਸੂਆ ਸੂਣਾ ਇਹਨੇ ਹੁਣ?
ਤੇ ਇਹ ਬਾਈ ਤੀਜੇ ਸੂਏ ਸੂਣਾ ਹੈ।
ਤੀਜਾ ਸੂਆ, ਘਰੂ ਜੰਪਲ ਆਪਣੀ।
ਹਾਂ ਬਾਈ, ਜਮਾ ਘਰੇਲੂ ਮੱਝ ਆ ਬਾਈ, ਆਪਣੇ ਘਰ ਦੀ ਮੱਝ ਹੈ।
ਠੀਕ ਆ। ਬਾਕੀ ਆ ਬਾਈ ਦਾ ਇਹਦੀਆਂ, ਹਾਂ
ਇਹਦੀਆਂ ਆਹ ਦੋ ਕੱਟੀਆਂ ਖੜੀਆਂ ਬਾਈ। ਆਹ ਪਹਿਲੇ ਸੂਏ ਦੀ ਆ ਬਾਈ, ਸਵਾ ਦੋ ਸਾਲ ਦੀ, ਉਹ ਇਦੋਂ ਪਿਛਲੇ ਸੂਏ ਦੀ ਹੈ। ਦੋਨੇ ਕੱਟੀਆਂ ਹੀ ਦਿੱਤੀਆਂ।
ਠੀਕ ਹੈ, ਠੀਕ ਆ। ਐਤਕੀ ਕਿਹੜੇ ਤੋਂ ਗੱਭਣ ਆ ਪਤਾ?
ਤੇ ਇਹ ਬਾਈ ਸਾਹਣ ਤੋਂ ਡਾਇਰੈਕਟ ਕਰਾਸ ਹੈ।
ਪਿੰਡ ਚੋਂ ਹੀ।
ਹਾਂ ਬਾਈ, ਸਾਹਣ ਚੰਗੇ ਤੋਂ ਹੈ।
ਠੀਕ ਆ।
ਆ ਵੀ ਸਾਹਣ ਤੋਂ ਡਾਇਰੈਕਟ ਕਰਾਸ ਸੀਗਾ, ਬੱਚੇ ਦੇਖ ਲਓ।
ਹੂੰ ਹਾਂ
ਤੇ ਆਪਾਂ ਬਾਈ ਗੱਪ ਮਾਰ ਕੇ ਨਹੀਂ ਦੇਣੀ ਹਨਾ, ਵੀ ਫਲਾਨਾ ਸੀਮਨ ਲੱਗਿਆ, ਧਮਕਾ ਲੱਗਿਆ, ਜਾਂ ਸਤਾਰਾਂ ਕੱਢੂ ਜਾਂ ਅਠਾਰਾਂ ਕੱਢੂ।
ਹਾਂ ਹੂੰ ਹੂੰ
ਚੌਦਾਂ ਲੀਟਰ ਦੀ ਬਾਈ ਗਾਰੰਟੀ ਆ ਆਪਣੀ।
ਚੌਦਾਂ ਕਿਲੋ ਚੋਇਆ ਜਮਾ ਪਿਛਲੇ ਸੂਏ ਚ।
ਹਾਂ ਬਾਈ, ਪੂਰ ਸਰਲੇ ਦੀ ਬਾਈ, ਭਾਰ ਦੀ ਆਪਣੀ ਘਰ ਤੱਕ ਦੀ ਗਾਰੰਟੀ ਆ ਪੰਜ ਦਿਨਾਂ ਦੀ।
ਹਾਂ ਠੀਕ ਆ ਬਈ, ਠੀਕ।
ਜੇ ਵਾਲਾਂ ਦੇ ਬੰਦਾ ਵਾਪਸ ਕਰ ਜੇ, ਕੋਈ ਚੱਕਰ ਨਹੀਂ।
ਹਾਂ, ਵੀ ਅਗਲਾ ਮਹੀਨੇ ਤੋਂ ਨਾ ਬਾਅਦ ਚੋਂ ਕਹੀ ਜਾਇਓ, ਜਿਵੇਂ ਮਰਜ਼ੀ ਚੈੱਕ ਕਰ ਲਿਓ, ਤਸੱਲੀ ਕਰ ਲਿਓ।
ਹਾਂ ਬਾਈ,
ਪੰਜ ਦਿਨ ਬਹੁਤ ਹੋ ਜਾਂਦੇ ਆ ਪਸ਼ੂ ਨੂੰ ਵੀਰੇ।
ਹਾਂ ਪੂਰੀ ਠੰਡੀ ਸੀਲ ਆ ਬਾਈ, ਜਮਾ ਕੋਈ ਉਹ ਨਹੀਂ ਮੱਝ ਚ, ਤੇ ਬਾਈ ਘਰੇ ਰੱਖਣ ਵਾਲੀ ਆ।
ਬਾਕੀ ਬਾਈ ਹਾਂ ਠੀਕ ਆ, ਠੀਕ ਆ।
ਹਾਂ ਬਾਈ,
ਤੀਜਾ ਸੂਆ ਸੂੰਦੀ ਆ। ਅੱਜ ਦਿਨ ਕਿੰਨੇ ਰਹਿ ਗਏ ਇਹਦੇ?
ਹਾਂ ਬਾਈ, ਅੱਜ ਦਿਨ ਦੋ ਰਹਿ ਗਏ ਬਾਈ, ਪੱਚੀ ਤਰੀਕ ਨੂੰ ਦਿਨ ਪੂਰੇ ਆ।
ਪੱਚੀ ਨੂੰ ਦਿਨ ਪੂਰੇ ਆ।
ਹਾਂ ਅੱਜ।
ਪੱਚੀ ਨਵੰਬਰ ਨੂੰ ਦੋਸਤੋ ਦਿਨ ਪੂਰੇ ਆ। ਤੇਈ ਨਵੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦੂੰ, ਕਰਮ ਵਾਲੀ ਦਾ ਲੇਵਾ ਲੂਵਾ ਚੰਗਾ ਵੀਰੇ, ਆਮ ਘਰ ਚੋਂ ਦੋਸਤੋ।
ਹਾਂ
ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾਵਾਂਗੇ। ਲਿਆ ਸਰਬਜੀਤ ਬਾਈ, ਇੱਧਰ ਹੀ ਲਿਆ, ਖੋਲ ਕੇ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਦਾ। ਚੰਗੇ ਵਜਨ ਚ ਤੇ ਚੰਗੇ ਦੋਸਤੋ ਲੇਵੇ ਵਾਲੀ ਮੱਝ ਆ। ਬਾਕੀ ਤੁਰਦੀ ਤੁਸੀਂ ਕਰਮ ਵਾਲੀ ਚੈੱਕ ਕਰਿਓ, ਪਿੱਛੇ ਤੋਂ ਤੁਹਾਨੂੰ ਕਰਾਉਣਾ ਚੈੱਕ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਕਿਹੜੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਤਸੱਲੀ ਦੋਸਤੋ ਤੁਹਾਡੀ ਹੁੰਦੀ ਆ ਹਨਾ। ਆਹ ਦੇਖੋ, ਆਹ ਕਰ ਲਓ ਚੈੱਕ। ਹਾਂ, ਗੇੜਾ ਦਵਾਲਾ ਬਾਈ, ਉਰੇ ਨੂੰ ਲਿਆ ਇੱਕ ਵਾਰੀ।
ਹਾਂ ਹਾਂ ਬਾਈ,
ਬਾਕੀ ਆਹ ਦੇਖੋ ਦੋਸਤੋ, ਲੇਵਾ ਚੈੱਕ ਕਰ ਲਓ। ਥੋੜਾ ਜਿਹਾ ਮੇਰੇ ਤੋਂ ਘਬਰਾਉਂਦੀ ਆ, ਬਗਾਨੇ ਬੰਦੇ ਦਾ ਹੋ ਜਾਂਦਾ ਕਈ ਵਾਰੀ ਪਸ਼ੂ ਨੂੰ। ਬਾਕੀ ਲੇਵੇ ਲੂਵੇ ਦੀ ਬਹੁਤ ਸਾਫ਼ ਆ ਦੋਸਤੋ, ਚੰਗੇ ਲੇਵੇ ਦੀ ਆ। ਦੁੱਧ ਬਾਈ ਬਹੁਤ ਸੋਹਣਾ ਦੱਸਦਾ, ਚੌਦਾਂ ਕਿਲੋ।
ਬੇਲ ਬੁਲ ਬਹੁਤ ਆ ਬਾਈ ਮੱਝ ਦੀ, ਬੇ- ਬੇਲ ਬੁਲ ਬਹੁਤ ਆ ਬਾਈ ਮੱਝ ਦੀ, ਬੱਚੇ ਬੱਚੇ ਬਹੁਤ ਚੰਗੇ ਪਾਉਂਦੀ ਆ।
ਕਿਵੇਂ? ਹਾਂ, ਉਧਰ ਹੀ ਕਮਾਈ ਵੀਰੇ ਇੱਕ ਵਾਰੀ ਹੁਣ। ਥੋੜਾ ਜਿਹਾ ਦੇਖੋ, ਮੇਰੇ ਤੋਂ ਬੜਾ ਉਪਰਾਇਆ ਕਰਦੀ ਆ। ਬਾਕੀ ਲੇਵੇ ਦਾ ਕੋਈ ਕਸਰ ਨਹੀਂ ਹੈਗੀ ਦੋਸਤੋ, ਦੁੱਧ ਪਾ ਦੂਗੀ। ਪਸ਼ੂ ਦਾ ਭਾਂਡੇ ਤੋਂ ਪਤਾ ਲੱਗ ਜਾਂਦਾ ਹੁੰਦਾ। ਆ ਤੁਹਾਨੂੰ ਮੈਂ ਕੋਲੋਂ ਦਿਖਾਉਣਾ।
ਹੈ ਹੈ
ਹੂੰ, ਆਹ ਦੇਖੋ ਬਾਈ। ਹਾਂ, ਲਿਆ ਬਾਈ ਇੱਧਰ ਨੂੰ ਲਿਆ, ਚੱਲ ਬੰਨ ਲਾ ਉਧਰ, ਥੋੜਾ ਜਿਹਾ ਨੇੜੋਂ ਬੰਨ ਕੇ ਦਿਖਾ ਦਿੰਨੇ ਆਪਾਂ। ਬਾਕੀ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਿਓ, ਤਸੱਲੀ ਦੋਸਤੋ ਤੁਸੀਂ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਨੰਬਰ ਬਾਈ ਸਰਬਜੀਤ ਦਾ ਹੇਠਾਂ ਚੱਲੀ ਜਾਂਦਾ। ਪਿੰਡ ਦੋਸਤੋ ਭੁੱਚੋ ਮੰਡੀ ਤੋਂ ਤਿੰਨ ਕਿਲੋਮੀਟਰ ਤੇ ਆ। ਤੇ ਆਹ ਤੁਸੀਂ ਬਾਈ ਇਹਦਾ ਲੇਵਾ ਦੇਖ ਲਓ। ਮੁੱਲ ਆ ਜਿਹੜਾ ਉਹ ਕਰਵਾ ਦਿੰਦਾ ਵੀਡੀਓ ਦੇ ਵਿੱਚ। ਹੂੰ, ਬੰਨ ਲਾ ਬਾਈ।
ਆ ਜਾ
ਬਹਿਣੀ ਵਾਲੇ ਪਾਸੇ ਮਾੜਾ ਜਿਹਾ ਰੱਖ ਦੇ, ਮਾਮੂਲੀ ਜਿਹਾ ਹਨਾ।
ਬਾਈ, ਥੋੜਾ ਹਵਾ ਸਮਾਨ ਆ ਬਾਈ, ਸੂ ਕੇ ਸੈੱਟ ਹੋ ਜੂ, ਕੋਈ ਚੱਕਰ ਨਹੀਂ।
ਅੱਛਾ,
ਇਹ ਬੈਠਣ ਬੂਠਣ ਦਾ ਹੋ ਜਾਂਦਾ ਬਾਈ ਮਾੜਾ ਮੋਟਾ ਪਸ਼ੂ ਦਾ।
ਠੀਕ ਆ ਠੀਕ ਆ। ਤੇ ਕੀ ਭਾਅ ਕਰੇਗਾ ਸਰਬਜੀਤ ਬਾਈ ਇਹਦਾ ਫਿਰ?
ਰੇਟ ਤਾਂ ਬਾਈ ਜਾਇਜ਼ ਹੀ ਆਪਣਾ ਇੱਕ ਪੈਂਤੀ ਆ ਬਾਈ, ਪੈਂਤੀ ਹਜ਼ਾਰ ਜੀ।
ਹਾਂ, ਇੱਕ ਲੱਖ ਪੈਂਤੀ ਹਜ਼ਾਰ। ਠੀਕ ਹੈ, ਕੋਈ ਨਾ ਬਾਈ, ਕੋਈ ਨਾ।
ਮਾਣ ਤਾਣ ਹੋ ਜੂ ਮੌਕੇ ਤੇ, ਜ਼ਹਿਰ ਜਾਂ ਕੋਈ ਗਾਹਕ ਹੋ। ਮੱਝ ਦੀ ਬਾਈ ਗਾਰੰਟੀ ਫੁੱਲ ਹੋਊ, ਤਸੱਲੀ।
ਹਾਂ ਠੀਕ ਆ, ਇੱਕ ਪੈਂਤੀ ਬਾਈ ਨੇ ਦੋਸਤੋ ਡਿਮਾਂਡ ਰੱਖੀ ਆ।
ਤੇ
ਜਿਹੜੇ ਵੀ ਸੱਜਣ ਨੂੰ ਪਿਆਰੇ ਨੂੰ ਪਸੰਦ ਆਊ, ਕੋਲੇ ਆ ਜਾਓ। ਤੇ ਬਾਕੀ ਲੇਵਾ ਲੂਵਾ ਚੰਗਾ, ਦੁੱਧ ਚੰਗਾ ਪਾ ਜੂਗੀ।
ਖਾਣ ਪੀਣ ਦੀ ਬਹੁਤ ਖੁੱਲੀ ਬਾਈ, ਜਿੰਨੀ ਕਹਿ ਦੇ ਉਨੀ।
ਹਾਂ ਠੀਕ ਆ ਬਾਈ।
ਜੇ ਆਪਾਂ ਐਂ ਕਹਿ ਦਈਏ ਨਾ ਵੀ ਅੱਕ ਪਾ ਦੇ ਇਹਨੂੰ, ਉਹ ਵੀ ਖਾ ਜਾਂਦੀ ਹੈ।
ਹਾਂ, ਅੱਛਾ, ਬਾਹਲੀ ਖੁੱਲੀ ਹੈ ਖਾਣ ਨੂੰ।
ਹਾਂਜੀ ਬਾਈ।
ਖਾਣ ਪੀਣ ਵਾਲੇ ਪਸ਼ੂ ਬਈਰੇ ਦੁੱਧ ਕੱਢਦਾ ਕਿ ਨਹੀਂ?
ਹਾਂ ਬਾਈ, ਆਪਣੇ ਨਾ ਚੱਕਰ ਕੀ, ਆਪਣੀਆਂ ਦੋ ਮੱਝਾਂ ਇਕੱਠੀਆਂ ਸੂਪੀਆਂ ਬਾਈ, ਇਹਦਾ ਕਰਕੇ ਆਪਾਂ ਨੂੰ ਵੇਚਣੀ ਪੈ ਗਈ।
ਹਾਂ, ਬਾਕੀ ਵੀ ਹੂੰ
ਅੱਗੇ ਜਾ ਕੇ ਫਿਰ ਦਿੱਕਤ ਆਉਂਦੀ ਆਪਾਂ ਨੂੰ, ਤਾਂ ਕਰਕੇ ਸੇਲ ਕਰਦੇ ਹਾਂ, ਹੋਰ ਕੋਈ ਨੁਕਸ ਨਹੀਂ ਬਾਈ।
ਠੀਕ ਹੂੰ ਓਕੇ ਜੀ, ਓਕੇ। ਬਾਕੀ ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।